ਸਤਿ ਸ਼੍ਰੀ ਅਕਾਲ ਵੀਰੇ, ਤੁਸੀਂ ਤੁਰ ਪਏ ਸੰਧਾਰਾ ਲੈ ਕੇ? ਅੱਛਾ ਜੀ, ਠੀਕ ਆ, ਬੱਸ 'ਚ ਹੋ? ਹਾਂ, ਮੈਂ ਪਹਿਲਾਂ ਵੀ ਲਾਇਆ ਸੀਗਾ ਫੋਨ। ਹਾਂਜੀ, ਤੁਹਾਨੂੰ ਉਡੀਕੀ ਜਾਂਦੀ ਸੀਗੀ ਮੈਂ। ਮੈਂ ਕਿਹਾ ਚੱਲ ਜਲਦੀ ਜਲਦੀ ਕੰਮ ਛੇਤੀ ਛੇਤੀ ਨਿਬੇੜ ਲਾਂ, ਅੱਜ ਮੇਰੇ ਭਰਾ ਨੇ ਆਉਣਾ ਵਾ। ਆ ਜਾਓ ਬਸ, ਮੈਂ ਤੁਹਾਡੀ ਵੇਟ 'ਚ ਹੀ ਆ। ਠੀਕ ਆ ਵੀਰੇ। ਹਾਂਜੀ, ਓਕੇ ਵੀਰੇ, ਆ ਜਾਓ ਜਲਦੀ। ਬਸ ਆਉਣ ਵਾਲਾ ਹੀ ਆ, ਮੈਂ ਛੇਤੀ ਛੇਤੀ ਕੰਮ ਨਿਬੇੜ ਲਾਂ।
ਚੰਦਰੇ ਵੈਲੀ ਨੇ ਸਭ ਕੁੜੀਆਂ ਚਾਟ ਤੇ ਲਾਈਆਂ, ਟੁੱਟ ਪੈਣੇ ਦਰਜੀ ਨੇ। ਬਾਪੂ।
ਹਾਂ ਪੁੱਤ।
ਉਹ ਆਪਾਂ ਭੈਣ ਨੂੰ ਸੰਧਾਰਾ ਨਹੀਂ ਦੇ ਕੇ ਆਉਣਾ? ਤੇ ਪੈਸੇ ਦੇ ਮੈਨੂੰ।
ਪੈਸੇ ਆਪਾਂ ਤੋਂ ਪਿਛਲੀ ਵਾਰ ਵੀ ਨਹੀਂ ਜਾਇਆ ਗਿਆ ਹਨਾ।
ਹਾਂ ਬਾਪੂ, ਐਤਕੀ ਤਾਂ ਬਾਪੂ ਕਰਕੇ ਯਾਰ ਹੱਲ ਕੋਈ, ਵਿਚਾਰੀ ਉਹ ਵੀ ਉਡੀਕਦੀ ਹੋਊਗੀ। ਉਹਦੇ ਫੋਨ ਫਾਨ ਵੀ ਆ ਗਏ ਵਿਚਾਰੀ ਦੇ ਦੋ ਤਿੰਨ ਵਾਰੀ। ਐਤਕੀ ਤਾਂ ਜਾਣਾ ਹੀ ਪਊ ਬਾਪੂ, ਮੈਂ ਜਾ ਕੇ ਆਉਣਾ ਗਾ।
ਉਹ ਮੈਂ ਕਹਿੰਦਾ ਸੀ ਮੈਂ ਹੀ ਜਾ ਆਉਂਦਾ।
ਨਹੀਂ, ਮੈਂ ਜਾ ਕੇ ਆਉਂਗਾ ਬਾਪੂ, ਤੂੰ ਕੀ ਕਰੇਂਗਾ ਯਾਰ, ਕਿੱਧਰ ਬੱਸਾਂ 'ਚ ਰੁਲਦਾ ਫਿਰੇਂਗਾ?
ਮੈਂ ਹੁਣ ਤਾਂ ਤੁਰਨ ਜੇ ਲੱਗ ਗਿਆ ਕੁਛ।
ਨਹੀਂ, ਮੈਂ ਮੰਨ ਜਾ, ਫੇਰ ਓਨਾ ਹੀ ਕੰਮ ਵਧਾ ਲੇਗਾ ਤੂੰ।
ਊਂ ਤਾਂ ਮੈਂ ਢਿੱਲਾ ਜਿਹਾ ਵੀ ਆ ਯਾਰ।
ਹੋਰ ਮੈਂ ਜਾ ਆਉਣਾ ਗਾ, ਵਧੀਆ ਕੱਲਾ ਜਾ ਆਉਂਗਾ, ਇੱਕ ਨਾਲ ਮੈਂ ਯਾਰ ਨੂੰ ਲੈ ਜਾਂ ਆਪਦੇ ਨੂੰ।
ਲੈ ਤਾਂ ਜਿਹਨੂੰ ਮਰਜ਼ੀ ਜਾਈਂ।
ਹਾਂ।
ਪਰ ਕੰਜਰਾ ਮੈਨੂੰ ਡਰ ਆ ਤੇਰੇ ਤੋਂ, ਪਹੁੰਚ ਜਾਏਗਾ ਤੂੰ ਉੱਥੇ ਹੂੰ?
ਮੈਂ ਬਾਪੂ ਪਹੁੰਚ ਜੂੰਗਾ, ਅੱਗੇ ਕਿਤੇ ਨਹੀਂ, ਅੱਗੇ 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 ਦੱਸ ਤੂੰ ਕਿਤੇ ਮੈਂ ਕਿੱਥੇ ਨਹੀਂ ਪਹੁੰਚਿਆ।
ਉਹੀ ਪੈਸੇ ਆਪਣੇ ਕੋਲੇ ਚਾਰ, ਉਹੀ ਤੂੰ ਕਦੇ ਖੇ ਖਰਾਬ ਨਾ ਕਰਦੀਂ।
ਨਹੀਂ ਨਹੀਂ ਨਹੀਂ, ਐਂ ਨਹੀਂ ਕਰਦਾ ਬਾਪੂ ਮੈਂ, ਜਾ ਯਾਰ, ਇਹੋ ਜਿਹੀਆਂ ਆਸਾਂ ਨਾ ਰੱਖਿਆ ਕਰ ਤੂੰ ਆਪਦੇ ਪੁੱਤ ਤੋਂ, ਸ਼ੇਰ ਪੁੱਤ ਆ ਤੇਰਾ।
ਪੱਕੀ ਗੱਲ ਆ?
ਐਂ ਲੈ ਫੜਾ ਕੇ ਮੁੜ ਆਊਂਗਾ ਆਪਣੀ ਭੈਣ ਨੂੰ।
ਚੱਲ ਫਿਰ।
ਵਿਚਾਰੀ ਉਡੀਕਦੀ ਹੋਊਗੀ।
ਐਂ ਤਾਂ ਮੈਨੂੰ ਤੇਰੇ ਤੇ ਮਾਣ ਵੀ ਆ।
ਪੈਸੇ ਦੇ ਦੇ। ਹਾਂ, ਪੈਸੇ ਦੇ ਦੇ ਬਾਪੂ ਬਣ ਕੇ।
ਕਿੰਨੇ ਦੇਵਾਂ?
ਦੇ ਦੇ।
ਸਮਾਨ ਵਾਹਵਾ ਲੈ ਜੀਂ ਐਤਕੀ, ਪਿਛਲੀ ਵਾਰ ਵੀ ਨਹੀਂ ਆਪਣੇ ਤੋਂ ਜਾਇਆ ਗਿਆ।
ਦੇ ਦੇ, 2000 ਦੇ ਦੇ, ਬਹੁਤ ਆ ਫਿਰ, ਕੇਰਾਂ ਕਿਰਾਇਆ ਕਰੂਇਆ ਚੱਲ ਕੱਢ ਕੇ, ਜੇ 500 ਰੁਪਇਆ ਕਿਰਾਇਆ ਲੱਗੂਗਾ, ਕੱਢ ਕੇ ਦੇ ਦੇ।
ਹਾਂ, 2000, 2500 ਆ, ਚੱਲ ਤੂੰ 2500 ਹੀ ਲੈ ਜਾ।
ਚੰਗਾ।
ਸਮਾਨ ਲੈ ਜੀਂ।
ਚੰਗਾ ਬਾਪੂ।
ਵਾਹਵਾ ਸਾਰੇ ਕੇਲੇ ਲੈ ਜੀਂ।
ਚੰਗਾ ਬਾਪੂ।
ਤੇ ਨਾਲ ਮਠਿਆਈ ਦਾ ਡੱਬਾ ਲੈ ਜੀਂ ਇੱਕ।
ਚੰਗਾ ਬਾਪੂ, ਮੈਂ ਕਹਿੰਦਾ ਯਾਰ ਲਿਫਾਫਾ ਐ ਨਾ ਵੀ।
ਥੋੜੇ ਜਿਹੇ ਬਿਸਕੁਟ ਵੀ ਲੈ ਜੀਂ ਉੱਥੋਂ, ਕੱਢੇ ਕਢਾਏ ਲੈ ਜੀਂ।
ਉਹ ਲੈ ਜਾਊਂਗਾ ਮੈਂ। ਤੇ ਪਹਿਲਾਂ ਤਾਂ ਪੁਰਾਣੇ ਰਿਵਾਜ ਚ ਪੀਪੇ ਲੈ ਜਾਂਦੇ, ਲਿਫਾਫਾ ਮੈਂ ਕਹਿੰਦਾ ਪਾਟਣ ਵਾਲਾ ਹੋ ਜਾਊਗਾ ਰਾਹ 'ਚ, ਇੰਨਾ ਸਮਾਨ ਲੈ ਜਾਊਂਗਾ।
ਜਾ ਵੜੀਂ ਫਿਰ, ਪਹੁੰਚ ਜੀਂ ਪੁੱਤ।
ਹਾਂ ਬਾਪੂ, ਉਹਦਾ ਫੋਨ ਵੀ ਆਇਆ ਸੀ, ਮੈਂ ਕਿਹਾ ਮੈਂ ਤਾਂ ਬੱਸ 'ਚ ਆ ਭੈਣੇ, ਮੈਂ ਕਿਹਾ ਆ ਗਿਆ ਜਾਣ ਮੈਂ ਤਾਂ ਤੇਰੇ ਕੋਲੇ, ਮੈਂ ਕਿਹਾ ਬਾਪੂ ਨੇ ਪੈਸੇ ਦੇ ਤੇ, ਤੇ ਮੈਂ ਕਿਹਾ, ਕਹਿੰਦੀ ਬਾਪੂ ਠੀਕ ਆ? ਮੈਂ ਕਿਹਾ ਹਾਂ ਬਾਪੂ ਠੀਕ ਆ, ਅੱਗੇ ਨਾਲੋਂ ਠੀਕ ਆ।
ਐਂ ਕਰ ਫਿਰ, ਤੂੰ ਉੱਥੋਂ ਝੋਲਾ ਝਾਲਾ ਕੀ ਲਏਗਾ, ਲਿਫਾਫਾ ਕੀ ਲਏਗਾ, ਤੂੰ ਐਂ ਕਰ, ਆਪਣੀ ਉਹ ਖੰਡ ਵਾਲੀ ਪੀਪੀ ਜਿਹੀ ਲੈ ਜਾ, ਸਟੀਲ ਦੀ ਜਿਹੜੀ।
ਪੀਪੀ?
ਉਹ ਹਾਂ, ਉਹਦੇ ਚ ਪਾ ਕੇ ਲੈ ਜੀਂ ਸਾਰਾ ਕੁਛ, ਸੋਹਣਾ ਲੱਗਦਾ।
ਆਪਣੀ ਪੀਪੀ ਦੀ ਸਟੀਲ ਦੀ ਹੈਗੀ, ਹਾਂ।
ਹਾਂ, ਉਹ ਲੈ ਜਾ, ਉਹ ਖਾਲੀ ਕਰ, ਖਾਲੀ ਆ, ਉਹਦੇ ਚ ਖੰਡ ਤਾਂ ਹੈ ਨਹੀਂ।
ਉਹਨੂੰ ਲੈ ਜਾ।
ਹੂੰ।
ਤੇ ਠੀਕ ਆ ਨਾ?
ਹੂੰ, ਲੈ ਯਾਰ ਨਾ ਬਾਪੂ, ਫਿਰ ਮੈਂ ਟਾਈਮ ਨਾਲ ਹੀ ਮੁੜ ਆਊਂਗਾ, ਅੱਜ ਦੀ ਅੱਜ ਮੁੜ ਆਵਾਂ।
ਤੂੰ ਆ ਜੀ, ਦੇ ਕੇ ਸੰਧਾਰਾ ਦੇ ਕੇ ਆ ਜਾ, ਕੋਈ ਨੀ।
ਬਸ ਠੀਕ ਆ ਬਾਪੂ, ਆ ਜਾਊਂਗਾ।
ਵਰੇ ਦਿਨਾਂ ਦਾ ਦੇਣਾ, ਘਰੇ ਹੀ ਚੰਗਾ ਹੁੰਦਾ ਬੰਦਾ।
ਚੰਗਾ ਬਾਪੂ, ਆ ਜਾਊਂਗਾ ਮੈਂ।
ਜਾ ਵੜਾ ਫਿਰ।
ਪੀਪੀ ਜੀ ਵੀ ਭੜਕਾਊਂ ਰਾਹ ਚ, ਭੈਣ ਇਹਨਾਂ ਨੇ ਸਿਆਪਾ ਪਿਆ ਪੀਪੀ ਜੀ ਦਾ। ਪੀਪੀ ਜੀ ਵੀ ਦਊਗੀ ਕੰਮ, ਕੰਮ ਗਲਾਸ ਕਰਾਊਗੀ।
ਸਾਫ਼ ਹੀ ਆ।
ਵਾਰੀ ਆ, ਸਾਫ ਆ ਬਾਪੂ, ਸਾਫ ਆ, ਜਮਾਂ ਸਾਫ ਆ ਵੇ।
ਠੀਕ ਆ।
ਲੈਣ ਵਾਲਾ ਵੀ ਸਾਫ ਹੀ ਲੈਂਦਾ ਹੁੰਦਾ ਬਾਪੂ, ਤੈਨੂੰ ਕੀ ਪਤਾ, ਇੰਨਾ ਤੈਨੂੰ ਐ ਪਤਾ ਹੋਵੇ ਤਾਂ। ਭੈਣ ਚ ਜਮਾਂ ਮਰੇ ਪਏ ਆ ਅੱਜ ਤਾਂ। ਹੈਲੋ ਜੱਗੂ, ਓਏ ਮੈਂ ਤਾਂ ਜਮਾਂ ਟੁੱਟਿਆ ਪਿਆ, ਬਾਪੂ ਨੇ 2500 ਰੁਪਈਆ ਦੇਤਾ, ਨਾਲੇ ਨਾਲ ਪੀਪੀ ਆ, ਪੀਪੀ ਦੇ ਦਾਂ ਇੱਕ ਵਾੜਕੇ ਨੂੰ, ਖੰਡ ਵੀ ਆ ਵਿੱਚ ਓਏ। ਤੇ ਅੱਛਾ ਅੱਛਾ, ਮੋਟਰ ਤੇ ਆ ਜਾ, ਗ੍ਰਾਮ ਲਿਆਈ ਫਿਰ, ਗ੍ਰਾਮ ਬਾਈ ਬਣ ਕੇ, ਜਮਾਂ ਮੈਂ ਨਾ ਮਰਿਆ ਪਿਆ ਜਮਾਂ, ਮੇਰਾ ਨਹੀਂ ਸਰਨਾ ਬਾਈ ਬਣ ਕੇ, ਤੁਰਿਆ ਨਹੀਂ ਜਾਂਦਾ। ਗ੍ਰਾਮ ਹੀ ਲਿਆਈ, ਗ੍ਰਾਮ ਹੀ। ਹਾਂ ਠੀਕ ਆ, ਆ ਜਾ। ਸਮਾਨ ਬਹੁਤ ਠਾ ਹੀ ਸੀਗਾ ਯਾਰ, ਭੈਣ ਚੋ ਅੱਤੀ ਲਵਾਤੀ ਜਮਾਂ ਸਿਰਾ ਸਮਾਨ ਵਾਲਾ, ਬਾਰਡਰੋਂ ਪਾਰ ਵਾਲਾ ਹੀ ਆ ਬਾਈ ਤੇਰੇ ਕੋਲ ਤਾਂ।
ਤੇਰਾ ਭਰਾ ਕਦੇ ਚੀਜ਼ ਮਾੜੀ ਲਿਆਇਆ? ਐਵੇਂ ਤਾਂ ਨਹੀਂ ਜੱਗੂ ਕਹਿੰਦੇ ਮੈਨੂੰ।
ਬਾਈ ਮੈਂ ਬੰਦੇ ਹੋਰ ਲਾਉਂ ਤੈਨੂੰ, ਦੋ ਤਿੰਨ ਗਾਹਕ ਦਊਂਗਾ ਯਾਰ।
ਲਵਾ ਯਾਰ ਜਿੰਨਾ ਮਰਜ਼ੀ, ਤੈਨੂੰ ਦੇ ਹੀ ਦਿੰਨਾ ਮੈਂ, ਕੱਢਦਾ ਕਰ।
ਤੂੰ ਉਧਾਰ ਨਹੀਂ ਦਿੰਦਾ ਯਾਰ ਤੂੰ ਬਾਈ ਯਾਰ, ਜਾਂ ਐਂ ਕਰ, ਮੈਨੂੰ ਦੇ ਦੇ ਚੀਜ਼, ਤੈਨੂੰ ਕੱਢ ਦਿਆ ਕਰੂੰ ਤੇਰੀ ਚੀਜ਼ ਯਾਰ ਬਾਈ।
ਉਧਾਰ ਚੀਜ਼ ਉਹ ਭਾਈ ਚੀਜ਼ ਉਧਾਰ ਦੇਣ ਵਾਲੀ ਨਹੀਂ ਨਾ, ਰੌਲਾ ਇਸ ਗੱਲ ਦਾ ਵੀ ਆ ਬਾਈ।
ਨਹੀਂ ਮੈਂ ਕੱਢ ਦਿਆ ਕਰੂੰਗਾ ਊਂ, ਤੂੰ ਇੰਨਾ ਕੁ ਤਾਂ ਯਕੀਨ ਆ।
ਉਧਾਰ ਫਸਿਆ ਬਹੁਤ ਪਿਆ ਯਾਰ।
ਨਹੀਂ ਨਹੀਂ, ਤੈਨੂੰ ਮੇਰੇ ਤੇ ਤਾਂ ਯਕੀਨ ਆ,
ਯਕੀਨ ਹੈਗਾ, ਮੁੜ ਕੇ ਯਾਰ ਪੀਣ ਵਾਲੇ ਤੇ ਕਾਹਦਾ ਯਕੀਨ।
ਇਹ ਤਾਂ ਗੱਲ ਮੈਂ ਮੰਨਦਾ ਬਾਈ ਤੇਰੀ
ਜਮਾਂ ਹੀ ਹੁਣ ਤੇ ਆ।
ਹਾਂ।
ਆ ਕਿਹੜੇ ਬੈਠੇ?
ਤੇ, ਪਰ ਤੇਰਾ ਸਮਾਨ ਕੱਢ ਦਿਆ ਕਰੂ, ਤੇਰਾ ਸਮਾਨ ਐ ਨਹੀਂ ਲਾ ਦਿਆ ਕਰੂ।
ਕੌਣ ਆ ਓਏ? ਕੌਣ ਆ ਤੁਸੀਂ? ਕੀ ਕਰੀ ਜਾਂਦੇ ਆ? ਕੀ ਆ?
ਕਿਹੜਾ?
ਆ ਖੜ ਇੱਥੇ, ਇੱਧਰ ਆ।
ਹਾਂ ਹਾਂ ਹਾਂ।
ਲੱਗ ਗਿਆ ਪਤਾ ਤੇਰਾ ਹੁਣ, ਲੱਗ ਤਾਂ ਪਤਾ ਗਿਆ ਹੀ ਆ, ਕੋਈ ਗੱਲ ਨਹੀਂ।
ਉਹ ਤੂੰ ਕੁਛ ਨੀ, ਤੂੰ ਕੌਣ ਆ?
ਕੀ ਕਰਦੇ ਆ ਤੁਸੀਂ? ਕੀ ਗੱਲ, ਤੈਨੂੰ ਪਤਾ ਨਹੀਂ ਤੈਨੂੰ? ਮੈਂ ਖੇਤ ਦਾ ਮਾਲਕ ਹਾਂ, ਤੂੰ ਇੱਥੇ ਸਾਡੇ ਖੇਤ 'ਚ ਬੈਠਾ ਚਿੱਟਾ ਲਾਈ ਜਾਂਦਾ ਹੈ। ਆ ਕੀ ਸੀਗਾ? ਆ ਕੀ ਸਿੱਟਿਆ? ਸਰੰਚ ਆ ਸਿੱਟੇ ਨੂੰ ਕਿਹੜੀ ਪੰਨੀ ਸੀ?
ਪਤਾ ਉਹ ਤਾਂ ਸੀ ਪੰਨੀ।
ਤੇ ਫਿਰ ਤੂੰ ਇੱਥੇ ਭੈਣ ਚੋ ਕੋਈ ਇੱਥੇ ਖੇਤ ਜਾ ਕੇ ਲਾਉਣਾ ਤੂੰ?
ਸਾਨੂੰ ਪਤਾ ਨਹੀਂ ਸੀਗਾ ਜੀ, ਸਾਨੂੰ ਤੁਹਾਡੇ ਕੋਲ ਪਤਾ ਨਹੀਂ ਕੌਣ ਆ ਤੁਸੀਂ, ਕੌਣ।
ਚੱਲ ਚੱਲ, ਮੈਂ ਤੇਰੇ ਪਿਓ ਕੋਲੇ ਲੈ ਕੇ ਜਾਣਾ, ਤੈਨੂੰ ਪਤਾ ਲੱਗੂ ਕੌਣ ਆ ਮੈਂ। ਚੱਲ ਚੱਲ, ਸਰਪੰਚ ਆ ਮੈਂ ਪਿੰਡ ਦਾ ਕੰਜਰ ਦਾ, ਤੂੰ ਸਾਡੇ ਖੇਤ ਦੇ ਵਿੱਚ ਲਾਈ ਜਾਂਦਾ ਤੂੰ ਹੈ?
ਮੈਂ ਐਮਐਲਏ ਆ, ਮੈਂ ਐਮਐਲਏ ਆ।
ਐਮਐਲਏ ਲੈ, ਐਮਐਲਏ ਮੈਂ ਨਾ, ਤੂੰ ਮੁੱਖ ਮੰਤਰੀ ਹੋਵੇਂਗਾ ਤੂੰ ਐਮਐਲਏ, ਤੈਨੂੰ ਮੈਂ ਬਣਾਉਣਾ ਐਮਐਲਏ ਹੈ।
ਦੱਸਾਂ ਕੀ ਕਰਤੂਤ ਵੇ ਤੇਰੀ, ਰੱਖਤੀ ਗਹਿਣੇ ਘੱਗਰੀ ਮੇਰੀ।
ਐਮਐਲਏ ਹੈ ਕੰਜਰ ਦਿਆ। ਆ ਜਾ, ਆ ਜਾ, ਤੂੰ ਕੋਈ ਨਹੀਂ, ਭੱਜਣ ਤਾਂ ਨਹੀਂ ਹੁਣ ਦਿੰਦਾ ਮੈਂ ਤੈਨੂੰ, ਬੰਦਾ ਬਣਾਉਂਗਾ ਤੈਨੂੰ ਮੈਂ ਸਵਾਰ ਕੇ ਸਾਲਾ ਐਮਐਲਏ ਦਾ।
ਓ ਨੀਂਦਰਾਂ ਨਾਲ ਜਿੰਦੜੀ ਲਗਾ ਲਈ।
ਪਤਾ ਨਹੀਂ ਕਿੱਥੇ ਗਿਆ।
ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਪੂ।
ਹਾਂ ਧੀਏ, ਆ ਗਈ ਤੂੰ?
ਹਾਂ,
ਤੂੰ ਮੈਂ ਉਹਨੂੰ ਘੱਲਿਆ ਸੀ,
ਘੱਲਿਆ ਸੀ ਮੈਂ ਸਵੇਰ ਦੀ ਉਹਨੂੰ ਉਡੀਕੀ ਜਾਂਦੀ ਆ,
ਉਹਨੂੰ ਮਲੰਗ ਨੂੰ ਮੈਂ ਉਦੋਂ
ਫੋਨ ਕਰ ਕਰ ਥੱਕ ਗਈ ਮੈਂ, ਉਹਨੇ ਫੋਨ ਨਹੀਂ ਚੱਕਿਆ ਤਾਂ ਅਸੀਂ ਇੱਥੇ ਆਏ ਆ। ਹੁਣ ਦੱਸ ਉਹਦਾ ਕੀ ਪਤਾ ਵਾ? ਮੈਂ ਤਾਂ ਸਵੇਰ ਦੀ ਕੰਮ ਨਿਬੇੜ ਕੇ ਸੰਧਾਰੇ ਦੀ ਉਡੀਕ 'ਚ ਬੈਠੀ, ਉਹ ਤਾਂ ਕਿਤੇ ਵੀ ਨਹੀਂ ਆਇਆ ਹੈਗਾ। ਹਾਰ ਕੇ ਅਸੀਂ ਇੱਥੇ ਆਏ ਆ ਤੇ ਦੱਸ ਮੈਨੂੰ ਹੁਣ ਹੋਇਆ ਕਿੱਥੇ ਉਹ?
ਨਹੀਂ
ਨਾ ਫੋਨ ਚੱਕਦਾ ਵਾ, ਆਉਣਾ ਤਾਂ ਕਾਹਦਾ ਉਹਨੇ?
ਉਹਦਾ ਉਹ
ਇਹਦਾ ਬਾਪੂ ਜੀ ਰੋਈ ਜਾਂਦੀ ਸੀਗੀ।
ਪਤਾ ਕਿੰਨੀ ਟੈਨਸ਼ਨ ਦੇ ਵਿੱਚ ਆ ਮੈਂ।
ਉਡੀਕੀ ਜਾਂਦੀ ਅੱਜ ਮੇਰਾ ਵੀਰ ਆਊਗਾ, ਉਹ ਆਇਆ ਹੀ ਨਹੀਂ ਗਾ ਹਲੇ, ਸਾਡੇ ਕੋਲੇ ਪਹੁੰਚੇ ਹੀ ਨਹੀਂ ਗਾ।
ਤੁਸੀਂ ਅੱਗੇ ਵੀ ਨਹੀਂ ਆਏ ਸੀ ਤੇ ਹੁਣ ਵੀ ਨਹੀਂ ਆਏ ਹੈਗੇ।
ਉਹ ਤਾਂ ਮੈਂ ਤਾਂ ਉਹਨੂੰ 2500 ਰੁਪਈਆ ਦੇ ਕੇ 1:30 ਵਜੇ ਦਾ ਘੱਲਿਆ ਵਾ।
ਉਹ ਤਾਂ ਕਿਤੇ ਵੀ ਨਹੀਂ ਹੈਗਾ ਨਾ।
ਫਿਰ ਹਾਰ ਕੇ ਮੈਂ ਤਿਆਰ ਕੀਤੀ, ਮੈਂ ਕਿਹਾ ਚੱਲ ਆਪਾਂ ਚੱਲਦੇ ਹਾਂ ਬਾਪੂ ਜੀ ਦਾ ਨਾਲੇ ਪਤਾ ਲੈ ਆਵਾਂਗੇ ਜਾ ਕੇ।
ਉਹ ਕੀ ਪਤਾ ਕੰਜਰ ਕਿੱਥੇ ਆ ਹੁਣ।
ਹੂੰ।
ਉਹ ਫੋਨ ਹੁਣ ਫੋਨ ਲਾ ਖਾਂ,
ਲਾਇਆ ਸੀ ਬਥੇਰੀ ਵਾਰੀ, ਉਹ ਨਹੀਂ ਫੋਨ ਚੱਕਦਾ, ਕੀ ਪਤਾ ਕਿੱਥੇ ਤੁਰਿਆ ਫਿਰਦਾ।
ਤੂੰ ਲਾ ਕੇ ਵੇਖ ਪੁੱਤ ਆਪਦੇ ਫੋਨ।
ਮੈਂ ਲਾ ਲੈਣਾ ਬਾਪੂ ਜੀ ਕੋਈ।
ਸਵੇਰ ਦੇ ਮੈਂ ਫੋਨ ਲਾਈ ਜਾਂਦੀ ਆ, ਇੱਕ ਵਾਰੀ ਫੋਨ ਚੱਕਿਆ ਨਹੀਂ ਸੀ, ਦੁਬਾਰੇ ਫੇਰ ਲਾਇਆ ਕਿ ਮੈਂ ਬੱਸ 'ਚ ਆ, ਹਜੇ ਤੱਕ ਬੱਸ ਹੀ ਨਹੀਂ ਪਹੁੰਚੀ ਉਹਦੀ।
ਕੀ ਪਤਾ ਹੁਣ ਕਿੱਥੇ ਆ ਉਹ। ਉਹ ਉਸੇ ਜਿਹੜੇ ਕੰਮ ਦਾ ਮੈਨੂੰ ਡਰ ਸੀ ਨਾ, ਮੈਨੂੰ ਲੱਗਦਾ ਉਹੀ ਹੋ ਗਿਆ। ਮੈਨੂੰ ਐ ਮੈਂ ਉਹਨੂੰ ਕਿਹਾ ਸੀ ਮੈਂ ਜਾ ਵੜਦਾ, ਨਹੀਂ ਤੂੰ ਠੀਕ ਨਹੀਂ ਗਾ, ਤੂੰ ਐਂ ਹੋ ਜਾਏਗਾ, ਤੂੰ ਜਾਉ। ਮੈਨੂੰ ਪੋਚੇ ਮਾਰ ਕੇ ਇੱਥੇ ਤੇ 50 ਪੋਚੇ ਮਾਰ ਕੇ ਤੇ ਮੈਥੋਂ ਪੈਸੇ ਕਢਾ ਕੇ ਲੈ ਗਿਆ।
ਇਹਦਾ ਫੋਨ ਹੀ ਨਹੀਂ ਚੱਕਦਾ ਬਾਪੂ ਜੀ।
ਕਿੱਥੇ ਹੋਊਗਾ ਕੀ ਪਤਾ।
ਪਤਾ ਤਾਂ ਕਰੋ।
ਭੈਣਾਂ ਨੂੰ ਕਿੰਨਾ ਚਾਅ ਹੁੰਦਾ ਕਿ ਭਰਾ ਆਉਣਗੇ। ਮੈਂ ਸਵੇਰ ਦੀ ਕੰਮ ਨਿਬੇੜ ਕੇ ਉਹਦੀ ਝਾਕ 'ਚ ਬੈਠੀ ਆ, ਕਦੇ ਬਾਹਰ ਵੱਲ ਵੇਖਦੀ ਆ, ਕਦੇ ਫੋਨ ਲਾਉਣੀ ਆ, ਉਹਦਾ ਕੋਈ ਪਤਾ ਹੀ ਨਹੀਂ।
ਹੁਣ ਕੀ ਕਰੀਏ ਉਹਦਾ ਮਲੰਗ ਦਾ।
ਹੁਣ ਇਹ ਤਾਂ ਵਿਚਾਰੀ ਅੱਧੀ ਰਹਿ ਗਈ ਉਡੀਕ ਉਡੀਕ ਕੇ, ਉਹਨੂੰ ਰੋਣ ਲੱਗੀ ਪਈ ਸੀਗੀ
ਉਹ
ਇਹੋ ਜਿਹੇ ਭਰਾ ਹੁੰਦੇ ਆ।
ਇੱਥੇ।
ਕੀ ਕਰੀਏ ਪੁੱਤ, ਹੁਣ ਕੀ ਪਤਾ ਕਿੱਥੇ ਆ ਉਹ।
ਪਿੰਡ 'ਚ ਵੀ ਕਿਸੇ ਦਾ ਨੰਬਰ ਹੋਊਗਾ, ਫੋਨ ਲਾ ਕੇ ਪੁੱਛੋ ਤਾਂ ਸਹੀ ਵੀ ਕਿੱਧਰ ਗਿਆ ਵਾ।
ਚੱਲ ਕੋਈ ਨਹੀਂ, ਤੁਸੀਂ ਅੱਜ ਇੱਥੇ ਹੀ ਰਹੋ, ਕੋਈ ਨਹੀਂ ਕਰਦੇ ਹਾਂ ਗੱਲ ਉਹਦੇ ਨਾਲ। ਆ ਜੂਗਾ।
ਹੁਣ ਸ਼ਾਮ ਨੂੰ ਮੁੜ ਆਉਂਦਾ ਹੁੰਦਾ ਬਾਪੂ ਜੀ?
ਕਿਤੇ ਮੁੜਦਾ ਤੇ ਕਿਤੇ ਨਹੀਂ ਮੁੜਦਾ ਪੁੱਤ।
ਅੱਛਾ। ਹੂੰ।
ਕੁਛ ਗਰੀਬੀ ਨੇ ਖਾ ਲਏ, ਕੁਛ ਇਹਨਾਂ ਨੇ ਖਾ ਲਏ।
ਐ ਨਾ ਬਾਪੂ ਜੀ, ਜ਼ਮਾਨਾ ਮਾੜਾ, ਕਿਤੇ ਗਲਤ ਕੰਮਾਂ 'ਚ ਨਾ ਪੈ ਜੇ।
ਕੀ ਦੱਸਾਂ ਤੈਨੂੰ, ਕੰਮਾਂ 'ਚ ਤਾਂ ਗਲਤ ਮੈਨੂੰ ਲੱਗਦਾ ਪਿਆ ਹੀ ਲੱਗਦਾ।
ਫਿਰ ਉਹਦੀ ਪੜਤਾਲ ਕਰੋ ਨਾ, ਕੀ ਕਰਦਾ ਕੀ ਨਹੀਂ ਕਰਦਾ ਉਹ।
ਪਿਆ ਹੀ ਹੋਣਾ ਜਿਹੜਾ ਸਵੇਰ ਦਾ ਆਇਆ ਨਹੀਂ।
ਕੀ ਪਤਾ ਹੁਣ ਕਿੱਥੇ ਹੋਊਗਾ ਪੁੱਤ।
ਆ ਜਾ, ਤੈਨੂੰ ਬਣਾਉਣਾ ਬੰਦਾ। ਤੈਨੂੰ ਸ਼ਰਮ ਕੋਈ ਮਾੜੀ ਮੋਟੀ ਸ਼ਰਮ ਕਰ। ਪਿਓ ਤੇਰਾ ਸਾਰੀ ਉਮਰ ਗਰੀਬੀ ਦੇ ਵਿੱਚ ਲੰਘਾਤੀ, ਤੂੰ ਪੁੱਠੇ ਕੰਮ ਕਰਦਾ।
ਲੱਗਦਾ ਤਾਂ ਹੈ।
ਸਤਿ ਸ੍ਰੀ ਅਕਾਲ ਰਾਣਾ
ਸਤਿ ਸ੍ਰੀ ਅਕਾਲ ਚਾਚਾ
ਸਤਿ
ਸਾਹਿਬ ਜੀ।
ਜੀ।
ਸ਼੍ਰੀ ਅਕਾਲ।
ਆ ਸਾਡੇ ਘਰਾਂ ਜੋ ਸਰਪੰਚ ਜੀ।
ਹੋਰ ਠੀਕ ਹੈ ਬੱਲੂ?
ਹਾਂਜੀ।
ਠੀਕ ਆ।
ਸਤਿ ਸ੍ਰੀ ਅਕਾਲ ਦੀਦੀ, ਸਤਿ ਸ੍ਰੀ ਅਕਾਲ ਭੈਣੇ।
ਪਰੇ ਹੋ ਜਾ ਭਰਾਵਾ, ਤੈਨੂੰ ਸਵੇਰ ਦੀ ਡਿੱਕੀ ਜਾਂਦੀ ਆ ਮੈਂ, ਸਵੇਰ ਦੀ ਡਿੱਕੀ ਜਾਂਦੀ ਤੈਨੂੰ ਮੈਂ।
ਆਹ ਵੇਖ ਲਾ ਰਾਜੇ, ਆਹ ਵੇਖ ਲਾ ਰਾਜੂ, ਦਾ ਬੰਦਾ ਸਾਡੀ ਮੋਟਰ ਤੇ ਬੈਠਾ ਚਿੱਟਾ ਲਾਈ ਜਾਂਦਾ ਸੀ। ਇੱਕ ਹੋਰ ਸੀ, ਨੈਬੇ ਦਾ ਮੁੰਡਾ ਸੀ, ਉਹਦਾ ਭੱਜ ਗਿਆ।
ਆ ਲਓ ਚਾਚਾ ਜੀ, ਤੁਸੀਂ ਬਹਿ ਜਾਓ ਇੱਥੇ।
ਉੱਥੋਂ ਫੜਿਆ ਮੈਂ ਇਹਨਾਂ ਨੂੰ।
ਬਾਪੂ ਮੈਂ ਤਾਂ ਜ਼ਹਿਰ
ਇੱਥੇ ਬਹਿ ਜਾਓ ਚਾਚਾ ਜੀ, ਕੁਰਸੀ ਤੇ ਬਹਿ ਜਾਓ ਤੁਸੀਂ।
ਇਹ ਪੁੱਠੇ ਕੰਮ ਕਰਦਾ।
ਮੈਂ ਜ਼ਹਿਰ ਖਾ ਜ਼ਹਿਰ ਖਾ ਗਿਆ ਬਾਪੂ, ਮੈਂ ਤਾਂ ਜ਼ਹਿਰ ਖਾ ਗਿਆ ਬਾਪੂ, ਮੈਂ ਤਾਂ ਆਪਣੀ ਧੀ ਦੇ ਪੈਸੇ ਖਾ ਗਿਆ, ਜ਼ਹਿਰ ਖਾ ਗਿਆ ਬਾਪੂ।
ਤੁਸੀਂ ਬੈਠੋ ਬਿੱਲੋ, ਕੁਰਸੀ ਹੋਰ ਲਿਆਓ।
ਗਾਂਹ ਤੋਂ ਨਹੀਂ ਗਲਤੀ ਕਰਦਾ, ਗਾਂਹ ਤੋਂ ਨਹੀਂ ਕਰਦਾ ਬਾਪੂ, ਗਾਂਹ ਤੋਂ ਨਹੀਂ ਕਰਦਾ ਬਾਪੂ,
ਉਹ ਤੂੰ ਕਿੰਨੇ ਕਿੰਨੇ ਵਾਰੀ ਕਹੇ, ਕਿੰਨੇ ਵਾਰੀ ਕਹੇਗਾ
ਤੂੰ ਸ਼ਰਮ, ਤੈਨੂੰ ਭੋਰਾ ਵੀ ਸ਼ਰਮ ਨਹੀਂ ਤੈਨੂੰ?
ਗਾਂਹ ਤੋਂ ਨਹੀਂ ਕਰਦਾ ਬਾਪੂ, ਗਾਂਹ ਤੋਂ ਨਹੀਂ ਕਰਦਾ ਬਾਪੂ, ਗਲਤੀ ਹੋ ਗਈ ਮੇਰੇ ਤੋਂ।
ਹੈਂ?
ਤੂੰ ਕਿੰਨੇ ਵਾਰੀ
ਅੱਛਾ
ਬਾਪੂ ਬਚਾ
ਮਾਫੀ ਮੰਗੀ ਆ?
ਅੱਛਾ, ਕਾਹਦੇ ਪੈਸੇ
ਦੇ,
ਚੱਲ ਕੋਈ ਨਾ। ਤੇ
ਆਹ ਵੇਖ ਲਾ,
ਬਚਾ ਦੇ।
ਉਹ ਤੈਨੂੰ ਸ਼ਰਮ ਨਹੀਂ ਆਈ ਭੋਰਾ ਵੀ?
ਇਹ ਕਾਹਦੇ ਪੈਸੇ ਦਿੱਤੇ ਇਹਨੂੰ?
ਗਲਤੀ ਹੋ ਗਈ ਬਾਪੂ, ਮੈਂ ਤਾਂ ਜ਼ਹਿਰ ਖਾ ਗਿਆ।
ਤੇਰੀ ਭੈਣ
ਉਹਦੇ ਵਿਚਾਰੀ ਦੇ
ਮੈਂ ਚਾਚਾ ਜੀ ਨੂੰ ਸਵੇਰ ਦੀ ਡਿੱਕੀ ਜਾਨੀ ਆ, ਫੋਨ
ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ।
ਅੱਧੀ ਰਾਤ ਹੋ ਗਈ ਆ, ਦਿਨ ਵੇਖ।
ਲਾਇਆ ਇਹਨੇ ਫੋਨ ਨਹੀਂ ਚੱਕਿਆ ਹੈਗਾ। ਸੰਧਾਰਾ ਤਾਂ ਨੇ ਕਾਹਦਾ ਲੈ ਕੇ?
ਤੁਹਾਡੇ ਕੋਲੇ ਜਾਣਾ ਸੀ ਇਹਨੇ?
ਪੈਸੇ ਖਾ ਗਿਆ ਮੈਂ ਤਾਂ।
ਹਾਂਜੀ, ਮੇਰੇ ਕੋਲੇ ਆਉਣਾ ਸੀਗਾ।
ਘਰੋਂ ਕਿੰਨੇ ਪੈਸੇ ਲੈ ਕੇ ਗਏ? ਪੈਸੇ ਲੈ ਕੇ ਗਏ ਅੱਜ ਇਹ? ਕੁੜੀ ਕੋਲ ਜਾਣਾ ਸੀ।
ਉਹ ਸਰਪੰਚਾ, ਮੈਂ ਤਾਂ 3-4 ਦਿਨ ਲਾਏ ਸੀ ਕਿਸੇ ਦੇ, 5-6 ਦਿਨਾਂ ਦੇ ਵਿੱਚ ਪੈਸੇ ਇਕੱਠੇ ਕਰੇ ਸੀ।
ਹੂੰ
ਇਹਨੂੰ ਮੈਂ ਕਿਹਾ ਚੱਲ ਮੈਂ ਕੁੜੀ ਨੂੰ ਦੇ ਆਉਂਗਾ ਸੰਧਾਰਾ, ਤੇ ਮੈਨੂੰ ਪੋਚੇ ਮਾਰ ਕੇ ਇੱਥੇ ਮਿੱਠੀਆਂ ਮਾਰ ਕੇ ਤੇ ਮੈਨੂੰ ਕਹਿੰਦਾ ਲੈ ਮੈਨੂੰ ਘੱਲ, ਮੈਂ ਜਾਣਾ।
ਹੂੰ
ਬਾਪੂ ਮਾਫ ਕਰ ਦੇ,
ਤੇ ਤੈਨੂੰ ਜਮਾਂ ਨਹੀਂ ਪਤਾ ਲੱਗਿਆ ਵੀ ਮੁੰਡਾ ਤਾਂ ਮੇਰਾ ਇਹੋ ਜਿਹਾ ਪਤੰਦਰਾ, ਤੂੰ ਹੋਰ ਕੀ ਲੈ ਕੇ ਗਿਆ ਘਰੋਂ?
ਪਰੇ ਹੋਇਆ ਯਾਰ, ਮੈਂ ਨਹੀਂ ਮਾਰਨਾ ਤੈਨੂੰ।
ਮਾਫ ਕਰ।
ਇੱਕ ਪੀਪੀ ਲੈ ਕੇ, ਪੀਪੀ ਕਿੱਥੇ ਆ? ਸਟੀਲ ਦੀ ਪੀਪੀ ਲਗਿਆ ਇੱਕ।
ਸਟੀਲ ਦੀ ਪੀਪੀ ਦਾ ਬਾਪੂ ਆਪਣੀ।
ਪੀਪੀ ਤਾਂ ਉੱਥੇ ਹੈ ਨਹੀਂ ਸੀ ਕੋਈ। ਇਹ ਤਾਂ ਇੱਕ ਨਾਲ ਇਹਦਾ ਮੁੰਡਾ ਹੋਰ ਸੀ, ਉਹ ਨੇਬੇ ਦਾ ਮੁੰਡਾ, ਉਹ ਵੀ ਨਸ਼ਾ ਖਾਂਦਾ, ਪਤਾ ਨਹੀਂ ਉਹ ਤੋਂ ਲੈ ਆਏ ਨੇ।
ਨਹੀਂ
ਉਹ ਕੌਣ ਸੀ ਉਹ? ਉਹ ਤੋਂ ਲਿਆ ਤੂੰ?
ਜੱਗੂ ਸੀ ਨੇਪੇ ਦਾ ਮੁੰਡਾ ਬਾਪੂ।
ਅਤੇ ਉਹ ਤੋਂ ਉਹ ਵੇਚਦਾ ਉਹ?
ਵੇਚਦਾ ਉਹ।
ਪਹਿਲਾਂ ਤਾਂ ਉਹਦਾ ਵੀ ਪਾਉਣੇ ਮਤਾ ਸੀ। ਹਾਂ,
ਸਾਹਿਬ, ਇਹਦਾ ਕੋਈ ਕਰ ਦਿਓ ਹੱਲ, ਮੇਰੀ ਤਾਂ ਜ਼ਿੰਦਗੀ ਐ ਨਿਕਲੀ ਜਾਂਦੀ ਐ।
ਬਾਪੂ ਮੈਂ ਮਾਫ।
ਹੱਲ ਜੇ ਤਾਂ ਇਹ ਬਣ ਜੇ ਬੰਦਾ। ਗੱਲ ਸੁਣ ਲੈ, ਇੱਧਰ ਝਾਕ ਓਏ ਮੇਰੇ ਕੰਨੀ।
ਹਾਂਜੀ।
ਛੱਡਣਾ ਚਾਹੁੰਦਾ ਤੂੰ ਨਸ਼ਾ?
ਹਾਂਜੀ ਹਾਂ।
ਪੱਕੀ ਗੱਲ ਹੈ?
ਹਾਂਜੀ, ਮੈਂ ਛੱਡ ਦੂੰਗਾ ਜੀ।
ਫੇਰ ਤਾਂ ਆਪਾਂ ਇਹਨੂੰ ਦਵਾਈ ਦਵਾਈ ਦਵਾ ਕੇ ਅਸੀਂ ਯਾਰ ਪੰਚਾਇਤ ਵੱਲੋਂ ਅਸੀਂ ਆਪ ਛੁਡਵਾ ਦਿੰਦੇ ਹਾਂ, ਇੰਨਾ ਤਾਂ ਅਸੀਂ ਕਰ ਦਿੰਦੇ ਹਾਂ। ਤੂੰ ਸਾਰੀ ਉਮਰ ਕੰਮ ਕੀਤਾ ਹੈ, ਠੀਕ ਆ ਬਾਈ, ਤੇਰਾ ਅਸੀਂ ਦੇਣ ਨਹੀਂ ਦੇ ਸਕਦੇ। ਮੇਜਰ ਸਿਆਂ, ਤੂੰ ਬਹੁਤ ਸਾਰੇ ਪਿੰਡ ਦਾ ਤੂੰ ਸ਼ਰੀਫ ਬੰਦਾ ਹੈ, ਤੇਰਾ ਅਸੀਂ ਦੇਣ ਨਹੀਂ ਦੇ ਸਕਦੇ, ਤੇਰਾ ਕਰਕੇ ਅਸੀਂ ਇਹ ਮੁੰਡੇ ਦਾ ਇਲਾਜ ਕਰਾ ਦਿੰਦੇ
ਸਰਪੰਚ ਸਾਹਿਬ, ਬੇਨਤੀ ਹੈ। ਹਾਂ, ਨਸ਼ਾ ਛਡਾਓ ਇਹਦਾ ਲਾਜ਼ਮੀ।
ਹਾਂ। ਹਾਂ, ਠੀਕ ਹੈ, ਨਹੀਂ ਕੋਈ ਨਹੀਂ, ਤੁਸੀਂ ਸਹਿਯੋਗ ਦਿਓ ਸਾਡੇ ਨਾਲ।
ਇਹਦਾ ਮੇਰਾ ਇਹਦਾ ਮੈਨੂੰ ਖਾ ਗਿਆ।
ਹਾਂਜੀ, ਕੀ ਉਮਰ ਹੈ ਇਹਦੀ?
ਹਾਂ, ਤੇ ਉਹ ਕੰਜਰਾ ਉਹ ਕੰਜਰ ਉਹ ਆ, ਉਹ ਵੇਚਣ ਲੱਗ ਗਿਆ ਜਵਾਕ।
ਉਹ ਵਿਚਾਰੀ ਉਹ ਉਡੀਕੀ ਜਾਂਦੀ ਹੈ ਕੁੜੀ ਵਿਚਾਰੀ ਉੱਥੇ।
ਬਾਪੂ ਮਾਫ ਕਰ ਦੇ ਮੈਨੂੰ,
ਜਿਹੜਾ ਵੇਚਣ ਲੱਗ ਗਿਆ ਉਹ ਭੱਜ ਗਿਆ।
ਹਾਂਜੀ।
ਉਹ ਤਾਂ ਭੱਜ ਗਿਆ, ਉਹ ਚੁਸਤ ਸੀ ਬੰਦਾ, ਉਹ ਘੱਟ ਖਾ, ਉਹ ਨਹੀਂ ਨਾ ਖਾਂਦੇ ਖੁੰਦੇ, ਉਹ ਤਾਂ
ਅੱਛਾ ਅੱਛਾ।
ਉਹ ਕਿੰਨੇ ਵਾਰੀ ਮਾਫ ਕਰਾਂ ਤੈਨੂੰ,
ਵੇਚਣ ਵਾਲੇ ਹੁੰਦੇ ਆ।
ਹਾਂਜੀ।
ਕਿੰਨੇ ਵਾਰੀ ਮਾਫ ਕਰਾਂ
ਹੁਣ ਚਾਚਾ ਜੀ ਅਸੀਂ ਇਹਨੂੰ ਸਵੇਰ ਦੇ ਡਿੱਕੀ ਜਾਂਦੇ ਆ, ਹਾਰ ਕੇ ਆਇਆ ਨਹੀਂ,
ਇੱਕ ਵਾਰੀ ਕਰ ਦੇ ਬਾਪੂ।
ਮੈਂ?
ਫੇਰ ਇੱਥੇ ਆਉਣਾ ਪਿਆ ਸਾਨੂੰ ਕਿ ਪਤਾ ਨਹੀਂ ਕਿੱਧਰ ਗਿਆ।
ਉਹ ਮੈਂ ਤਾਂ ਭਾਈ ਖੇਤ ਗੇੜਾ ਮਾਰਨ ਗਿਆ ਸੀਗਾ, ਮੀਂਹ ਜਿਹਾ ਪਿਆ ਸੀ, ਮੈਂ ਕਿਹਾ ਵੀ ਚਲੋ ਖੇਤ ਵੀ ਜਵਾਕ ਜੁਕ ਨਹੀਂ ਜਾਂਦੇ।
ਮੈਨੂੰ ਤਾਂ ਇੰਨਾ ਚਾਅ ਸੀਗਾ ਅੱਜ ਮੇਰਾ ਭਰਾ ਆਊਗਾ, ਖਾਲੀ ਹੱਥ ਹੀ ਆ ਜਾਂਦਾ।
ਉਹ ਕੁੜੀਏ ਪੁੱਤ, ਮੈਂ ਤਾਂ ਤੈਨੂੰ ਦੱਸਿਆ ਨਹੀਂ, ਕੋਈ ਗੱਲਾਂ ਨਹੀਂ ਇਹਦੀਆਂ ਦੱਸਿਆ। ਸਰਪੰਚ ਸਾਹਿਬ, ਮੈਂ ਤਾਂ ਗੱਲਾਂ ਲੁਕੋ ਜਾਂਦਾ ਇਹਦੀਆਂ, ਨਸ਼ਾ ਬਹੁਤ ਬਹੁਤ ਕਰਦਾ
ਕਿਉਂ ਵੀ ਇਹਨਾਂ?
ਇਹ ਦੱਸਦੇ ਤਾਂ
ਇਹ।
ਅੱਛਾ,
ਸਹੀ, ਕੋਈ ਹੱਲ ਕੱਢ ਲੈਂਦੇ ਇਹਦਾ ਆਪਾਂ।
ਯਾਰ ਮੈਂ ਤਾਂ ਅੱਧਾ ਰਹਿ ਗਿਆ
ਉਹ ਦਿਹਾੜੀ ਜਾਂਦਾ ਤੇ ਤੂੰ ਇੱਥੇ ਬੈਠਾ ਰਹਿ, ਨਸ਼ਾ ਕਰੀ ਚੱਲ।
ਸ਼ਰਮ ਮੰਨ, ਸ਼ਰਮ ਮੰਨ, ਉਹ ਸ਼ਰਮ ਮੰਨ ਮਾੜਾ ਮੋਟਾ। ਆ ਤੇਰੀ ਭੈਣ ਹੈ, ਆ ਪ੍ਰਾਹੁਣਾ ਬੈਠਾ, ਕਿੰਨੇ ਸਿਆਣੇ ਬੰਦੇ ਆ, ਕਿੰਨਾ ਸਿਆਣਾ ਟੱਬਰ ਹੈ।
ਹੁਣ ਨਹੀਂ ਕਰਦਾ, ਹੁਣ ਨਹੀਂ ਕਰਦਾ,
ਤੂੰ ਜਮਾਂ ਜਲੂਸ ਕੱਢੀ ਜਾਂਦਾ, ਤੂੰ ਕਿਹੋ ਜਿਹਾ ਜੰਮ ਪਿਆ ਇਹਨਾਂ ਦੇ ਘਰੇ, ਹੈਂ?
ਹੁਣ ਹੁਣ ਨਹੀਂ ਕਰਦਾ।
ਆ ਕੁੜੀ ਨੇ ਤਾਂ ਸਾਰੀ ਉਮਰ ਕੰਮ ਕੀਤਾ ਸਾਡੇ ਸਾਹਮਣੇ।
ਪ੍ਰਾਹੁਣਾ
ਤੂੰ ਮੈਨੂੰ ਇੱਕੋ ਗੱਲ ਦੱਸ ਦੇ ਵੀ ਇਹਦਾ ਜੇ ਤਾਂ ਕਹੋ ਤਾਂ ਆਪਾਂ ਇਲਾਜ ਕਰਾ ਦਿੰਨੇ ਆ ਇਹਦਾ ਯਾਰ। ਤੈਨੂੰ ਦਵਾਈ ਦਵਾਈ ਦਵਾ ਕੇ ਹੈਂ ਛੱਡਣਾ ਚਾਹੁੰਦਾ ਤੂੰ?
ਮੇਰਾ ਕਰਾ ਦਿਓ ਜੀ, ਮੇਰਾ ਇਲਾਜ, ਦਵਾਈ ਦਵਾ ਦਿਓ ਜੀ, ਮੈਂ ਛੱਡ ਦੂੰਗਾ ਜੀ, ਮੈਂ ਛੱਡ ਦੂੰਗਾ।
ਇਹਦਾ ਮਨ ਬਣੇਗਾ ਫੇਰ ਹੀ ਛੱਡੂਗਾ, ਇਹ ਮਨ ਮਾਰ ਕੇ ਛੱਡਣਾ ਪੈਂਦਾ।
ਮਨ ਤਾਂ ਬਣਾ ਲਿਆ ਜੀ, ਮੈਂ ਮਨ ਬਣਾ ਲਿਆ, ਮਾਰਤਾ ਜੀ, ਮਨ
ਉਹ ਕੁੜੀ ਦਾ ਪੈਸਾ ਜ਼ਹਿਰ ਹੁੰਦੀ ਆ ਕੰਜਰਾ,
ਬਾਪੂ ਇਹਨੂੰ ਗਾਂਹ ਵਾਸਤੇ ਕੋਈ 1 ਰੁਪਈਆ ਨਾ ਦਈ, ਇਹਨੇ ਤਾਂ
ਮਾਰਤਾ ਜੀ।
ਤੂੰ ਪੈਸਾ ਨਹੀਂ ਦੇਣਾ ਇਹਨੂੰ।
ਨਹੀਂ ਕੁਛ ਕਰਨਾ।
ਪੀਪੀ ਵੀ ਵੇਚ ਆਇਆ।
ਉਹ ਮੈਂ ਤਾਂ ਮੈਂ ਤਾਂ ਪੁੱਤ ਮੈਂ ਆਖਿਆ ਨਾ ਚੱਲ ਬਈ ਮੇਰੇ ਪੁੱਤ ਕੋਲੇ ਲੈ ਜਾ ਤੂੰ, ਇਹ ਦੇ ਆ ਉਹਨੂੰ ਕੁਛ ਸੰਧਾਰਾ ਸੰਧੂਰਾ ਦੇ ਆ, ਕੋਈ ਚਾਰ ਬੈਠ ਖਾ ਲੂਗੀ ਚਾਰ।
ਸੰਧਾਰਾ ਤਾਂ ਕੀ ਲਿਆਉਣਾ ਸੀ, ਤੇ ਇਹਨੇ ਤਾਂ ਫੋਨ ਵੀ ਨਹੀਂ ਚੱਕਿਆ ਮੇਰਾ, ਆਈ ਨਹੀਂ ਪਤਾ ਰਾਹ 'ਚ ਕੀ ਕੁਛ
ਖੰਡ ਸੀ ਉਹ
ਚਲੋ ਕੋਈ ਨਾ ਬਾਪੂ ਜੀ,
ਕਰਦਾ ਫਿਰਦਾ।
ਹੁਣ ਕਿੱਥੇ ਤਾਂ ਬੈਠੇ ਟੁੰਨ ਹੋਏ ਬੈਠੇ ਸੀ ਉੱਥੇ, ਇਹਦਾ ਬਣਾ ਬੰਦੇ ਰਾਂਝਾ।
ਉਹਦਾ ਖੰਡ 2-3 ਕਿਲੋ ਖੰਡ ਵੀ
ਸਾਨੂੰ ਭਜਾਉਣਾ ਸੀ ਅੱਧੀ ਰਾਤ ਤੂੰ।
ਉੱਥੇ ਗੀਤ ਖਾਈ ਜਾਂਦਾ ਸੀ,
ਉਹਦਾ ਬਾਪੂ ਖੰਡ ਸੀ, ਉਹ ਬਿਸਕੁਟ ਖਰਾਬ ਹੋ ਗਏ ਉਹਦੇ ਤੋਂ।
ਉਹਦਾ ਪੀਪੀ 'ਚ 2-3 ਕਿਲੋ ਖੰਡ ਸੀ, ਮੈਂ ਉਹੀ
ਬਸ ਚਾਚਾ ਜੀ, ਇਹਨੇ ਸਾਰਾ ਕੁਝ ਵੇਚਤਾ, ਇਹਨੇ ਤਾਂ ਸਾਰਾ ਕੁਝ ਹੀ ਵੇਚਤਾ।
ਉਹ ਸਾਰੀ ਵੇਚ ਆਇਆ ਇਹ, ਪੀਪੂ ਪੁੱਪੀ ਵੀ ਦੇਤਾ, ਸਾਰਾ ਕੁਝ ਵੇਚਤਾ। ਇਹ ਘਰੋਂ ਹੋਰ ਵੀ ਸਮਾਨ ਲੈ ਜਾਂਦਾ ਉਹ, ਮਾੜਾ ਨਿਗਾਹ ਰੱਖਿਆ ਕਰ ਇਹਦੀ।
ਇਹਦੇ ਨਾਲੋਂ ਤਾਂ ਇਹਦਾ ਇਲਾਜ ਹੀ ਕਰਾ ਦਿਓ, ਮੇਰੇ ਕੋਲੇ ਨਾ ਹੀ ਆਵੇ।
ਘਰੋਂ ਛੱਡੇ ਹੀ ਕੁਛ ਨਹੀਂ ਸਰਪੰਚ ਸਾਹਿਬ, ਕੀ ਦੱਸਾਂ ਮੈਂ,
ਸੰਗਲੀ ਲਗਾਏ ਦੋ ਤਿੰਨ
ਅੱਛਾ, ਹੈਂ
ਇਹਨੇ ਛੱਡੇ ਹੀ ਕੁਛ ਨਹੀਂ। ਵੇਖ ਲਾ,
ਸੰਗਲੀ ਲਗਾ, ਹੁਣ ਨਹੀਂ ਵੇਚਦਾ ਜੀ, ਮਾਫ ਕਰੋ ਬਈ।
ਕੰਜਰਾ, ਕਿੰਨਾ ਮਾੜੀ ਗੱਲ ਹੈ ਤੇਰੀ ਯਾਰ, ਸਾਰੇ ਪਿਓ ਨੇ ਤੇਰੇ ਨੇ ਸਾਰੀ ਉਮਰ ਵਾਸਤੇ ਕੀਤਾ ਕੰਮ,
ਇਹਦਾ ਉਹਦੀ ਮਾਂ ਵੀ ਵੇਚ ਕੇ ਖਾ ਗਿਆ ਇੱਕ ਹਿਸਾਬ ਦੀ, ਉਹ ਫਿਕਰਾਂ 'ਚ ਹੀ ਮਰ ਗਈ।
ਤੇ ਉਹ ਫਿਰ ਮਰਨਾ ਹੀ ਸੀ ਜਵਾਕ।
ਉਹ ਪੇਟੀ ਨਮਾਰੀ ਸਾਰਾ ਕੁਝ ਵੇਚਤਾ, ਫਿਕਰਾਂ ਮਰਿਆ ਹੀ ਕਣਕ ਦਾ।
ਹੁਣ ਤੂੰ ਇਹਨੂੰ ਮਾਰੇ, ਇਹ ਤੋਂ ਇਹਨੂੰ ਮਾਰ ਕੇ, ਇੱਕ ਮਿੰਟ, ਤੇਰੇ ਕੋਲ ਇੱਧਰ ਜਾ ਕੇ, ਤੇਰੇ ਕੋਲ ਰਹਿ ਕੀ ਗਿਆ ਮਗਰ ਵੇਚਣ ਨੂੰ ਹੁਣ?
ਮੇਰੇ ਕੋਲ
ਹੈ? ਹਾਂ, ਤੇ ਉਹ ਕੀ ਆ ਉੱਥੇ?
ਦੋ ਤਿੰਨ ਮੰਜੇ ਸੀ ਲੋਹੇ ਦੇ ਪੁੱਤ, ਜਿਹੜੇ ਲੋਹੇ ਦੇ ਤੇਰੀ ਮਾਂ ਵਾਲੇ ਮੰਜੇ, ਉਹ ਵੀ ਵੇਚ ਕੇ ਖਾ ਗਿਆ ਉਹ।
ਇੱਕ ਟੁੱਟਿਆ ਜਿਹਾ ਸਾਈਕਲ ਖੜਾ, ਉਹ ਟੁੱਟਿਆ ਜਿਹਾ ਕੂਲਰ ਹੈ ਤੇਰੇ ਕੋਲ, ਕੁਛ ਨਹੀਂ। ਅੱਧਾ ਗੱਠਾ ਕਣਕ ਦਾ ਪਿਆ, ਮੇਰੇ ਦਿਸੀ ਜਾਂਦਾ ਸਾਰਾ ਕੁਛ ਇੱਥੇ। ਰਹਿ ਕੀ ਗਿਆ ਘਰੇ ਹੁਣ?
ਕਣਕ ਦਾ ਜੀ।
ਆ ਜਿਹੜਾ ਦੋ ਦੋ ਮਰਲਿਆਂ 'ਚ ਘਰ ਇਹ ਵੇਚਣਾ ਹੈ?
ਨਹੀਂ, ਮੈਂ ਛੱਡਣਾ ਜੀ।
ਚਾਚਾ ਜੀ, ਰਲ ਰਲ ਮਿਲ ਕੇ ਇਹਦਾ ਨਸ਼ਾ ਛਡਾ ਦੋ, ਨਹੀਂ ਤਾਂ ਕਿਸੇ ਦਿਨ ਇਹਨੇ ਬਾਪੂ ਨੂੰ ਵੀ ਵੇਚ ਦੇਣਾ।
ਬਸ ਕੋਈ ਨਹੀਂ ਗੁੱਡੀ, ਹੁਣ ਆਪਾਂ ਇਹਦੇ ਨਾਲ ਗੱਲ ਕਰਦੇ ਆਪਾਂ ਇਹਨੂੰ ਤੜਕੇ ਤੁਸੀਂ ਰਹੋਗੇ ਨਾ ਅੱਜ, ਹੈਨਾ?
ਹਲੇ ਦਾ ਸਰਪੰਚ ਸਾਹਿਬ ਇਹ ਕਹਿੰਦਾ ਮੈਂ ਵਿਆਹ ਕਰਵਾਉਣਾ ਤੇ ਆਹ ਲੱਛਣਾਂ ਨਾਲ ਹੁਣ ਲੋਕਾਂ ਦੇ
ਤੇ ਵਿਆਹ ਆ ਲੱਛਣ ਵਿਆਹ
ਵਿਆਹ ਕਿੱਥੋਂ ਹੋ
ਵਿਆਹ ਹੋਣਗੇ।
ਵਾਲੇ ਆ ਇਹਦੇ।
ਜਾਊਗਾ ਇਹਨਾਂ, ਵਿਆਹ ਕਿੱਥੋਂ ਹੋ ਜਾਣਾ ਇਹਨਾਂ ਦਾ? ਵਿਆਹ ਵੀ ਹੋ ਜਾਊਗਾ, ਬੰਦਾ ਬਣ ਜੇ, ਵਿਆਹ ਵੀ ਕਰਵਾ ਦੇਂਗੇ ਸਾਰਾ ਕੁਝ।
ਵਿਆਹ
ਕਿਉਂ ਏ, ਛੱਡਣਾ ਨਸ਼ਾ ਨਾ? ਫਿਰ ਤਾਂ ਇਲਾਜ ਕਰਵਾਈਏ ਤੇਰਾ।
ਨਸ਼ਾ ਛੱਡ ਕੇ ਵਿਆਹ ਕਰਾਉਂਗਾ, ਨਸ਼ਾ ਛੱਡ ਕੇ ਵਿਆਹ ਕਰਾਉਂਗਾ।
ਬਸ ਠੀਕ ਆ, ਤੁਸੀਂ ਆਉਂ ਕਰੋ, ਤੁਸੀਂ ਅੱਜ ਹੀ ਰਹਿਣਾ ਨਾ ਤੁਸੀਂ ਇੱਥੇ?
ਹਾਂਜੀ, ਅੱਜ ਤਾਂ ਇੱਥੇ ਹੀ ਆ ਜੀ।
ਹਾਂਜੀ ਚਾਚਾ ਜੀ, ਹਨੇਰਾ ਹੋਇਆ ਪਿਆ ਹੁਣ, ਅਸੀਂ ਕਿੱਥੇ
ਹੁਣ
ਹਾਂ ਠੀਕ ਹੈ, ਨਹੀਂ
ਜਾਈਏ?
ਸੁਬਾਹ ਹੀ ਜਾਵਾਂਗੇ ਜੀ ਅਸੀਂ।
ਰਹੋ ਭਾਈ, ਹੁਣ ਤਾਂ ਕਾਹਨੂੰ ਜਾਣਾ, ਹਨੇਰਾ ਹੋਇਆ ਪਿਆ।
ਹਾਂਜੀ।
ਤੇ ਮੇਜਰ ਸਿੰਘ, ਆਪਾਂ ਐਂ ਕਰਦੇ, ਇਹਨੂੰ ਤੜਕੇ ਲੈ ਕੇ ਚੱਲਦੇ ਮੁੰਡੇ ਨੂੰ।
ਇਹਦਾ ਕਰੋ ਕੋਈ ਹੱਲ।
ਮੈਂ ਇਹਨੂੰ ਸੈਂਟਰ ਚੁਕਾਉਣਾ, ਜਿਹੜੇ ਪੈਸੇ ਆਪੇ ਮੈਂ ਆਪਦੇ ਕੋਲੋਂ ਦੇਊਗਾ, ਠੀਕ ਹੈ? ਤੇ ਇਹਦਾ ਇਲਾਜ ਕਰਾਓ ਯਾਰ, ਠੀਕ ਆ ਬਾਈ?
ਠੀਕ ਠੀਕ ਹੈ, ਇਹੋ ਜਿਹੇ ਹੱਲ।
ਉਹ ਸੁਣ ਕਾਕੂ, ਠੀਕ ਹੈ ਨਾ ਹੁਣ?
ਹਾਂਜੀ ਹਾਂਜੀ।
ਚੱਲ ਠੀਕ ਆ, ਕੋਈ ਨਹੀਂ।
ਠੀਕ ਹੈ ਜੀ।
ਹਾਂਜੀ।
ਠੀਕ ਆ ਚਾਚਾ ਜੀ।
ਹਾਂ ਹੁਣ ਨਾ, ਹੁਣ ਚਲੋ, ਹੁਣ ਨਾ ਉਹਨੇ ਕੁਛ ਕਹੋ ਯਾਰ, ਠੀਕ ਹੈ।
ਠੀਕ ਹੈ ਜੀ। ਨਹੀਂ ਨਹੀਂ, ਮੈਂ ਹੁਣ ਕਰਦਾ, ਨਸ਼ਾ ਨਹੀਂ ਕਰਦਾ ਜੀ।
ਹੁਣ ਤੂੰ ਗੱਲ ਸੁਣ ਲੈ ਮੇਰੀ, ਆ ਆਪਦੇ ਮਾਂ ਪਿਓ ਕੰਨੀ ਵੇਖ ਲਾ, ਆ ਭੈਣ ਵੇਖ ਲਾ, ਹੈ।
ਨਸ਼ਾ ਨਹੀਂ ਕਰਦਾ ਭੈਣੇ, ਮੈਂ ਹੁਣ ਨਹੀਂ ਕਰਦਾ।
ਹਾਂ, ਹੁਣ ਪੈਰੀਂ ਹੱਥ ਲਾ ਆਪਦੇ ਪਿਓ ਦੇ ਕਿ ਬਸ ਨਹੀਂ।
ਹਾਂ ਬਾਪੂ ਨੂੰ।
ਹਾਂ, ਭੈਣ ਤੋਂ ਵੀ ਮਾਫੀ ਮੰਗ ਇੱਧਰ, ਭੈਣ ਤੋਂ ਵੀ ਮਾਫੀ ਮੰਗ।
ਭੈਣੇ।
ਮੇਰੇ ਕੋਲੋਂ ਤਾਂ ਮਾਫੀ ਬਾਅਦ ਚ ਮੰਗੀ ਜਦੋਂ ਤੂੰ ਸੁਧਰ ਗਿਆ ਤੇ ਨਾਲੇ ਨਸ਼ਾ ਛੱਡਤਾ।
ਨਹੀਂ, ਹੁਣ ਇਹਨੂੰ ਲੈ ਜਾਂਗੇ ਭਾਈ, ਇਹਨੂੰ ਤੜਕੇ ਲੈ ਜਾਂਦੇ ਆ, ਠੀਕ ਆ?
ਮੈਂ ਸਵੇਰ ਦੀ ਤੇਰੇ ਵੱਲ ਵੇਖੀ ਜਾਂਦੀ ਹਾਂ, ਹੁਣ ਵੀ ਆਇਆ ਮੇਰਾ ਭਰਾ, ਹੁਣ ਵੀ ਆਇਆ।
ਹਾਂਜੀ ਸਰਪੰਚ ਸਾਹਿਬ, ਇਲਾਜ
ਬਸ ਠੀਕ ਆ, ਤੜਕੇ ਲੈ ਜਾਂਗੇ, ਕੋਈ ਨਹੀਂ।
ਠੀਕ ਹੈ ਚਾਚਾ ਜੀ, ਸਤਿ ਸ਼੍ਰੀ ਅਕਾਲ।
ਠੀਕ ਆ ਭਾਈ, ਕੋਈ ਨਹੀਂ।
ਜਾਓ ਜੀ, ਇਲਾਜ ਕਰੋ ਇਹਦਾ। ਦੇਖ ਲੈ ਬਾਪੂ।